ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਫੋਨ ਆ ਬਈ 1%, ਕਦੋਂ ਵੀ ਬੰਦ ਹੋ ਸਕਦਾ ਤੇ ਕਦੋਂ ਵੀ ਵੀਡੀਓ ਰੁਕ ਸਕਦੀ ਆ ਆਪਣੀ। ਚੱਕਰ ਕੀ ਹੈ ਯਾਰ, ਰਾਤ ਚਾਰਜ ਨਹੀਂ ਲਾਇਆ ਫੋਨ, ਸਵੇਰ ਉੱਠ ਕੇ ਦੇਖਿਆ ਤਾਂ ਲਾਈਟ ਹੀ ਨਹੀਂ ਸੀਗੀ ਬਈ, ਹਨਾ? ਤੇ ਫੋਨ ਸੀਗਾ 2% ਤੇ, ਤੇ ਦੋਵਾਂ ਤੋਂ ਪਾਵਰ ਸੇਵਿੰਗ ਮੋਡ ਤੇ ਲਾ ਲਾ, 1% ਤੇ ਖੜ ਗਿਆ ਹੁਣ। ਹੁਣ ਉੱਠਦੇ ਆ, ਘਰੋਂ ਫੋਨ ਆਈ ਜਾਂਦੇ, ਖੇਤ ਰੋਟੀ ਫੜਾ ਕੇ ਆਉਣੀ ਆ, ਸ਼ਾਇਦ ਕਣਕ ਬੀਜੀ ਜਾਂਦੇ, ਡੋਰਾਂ ਥਾਂ ਰਹਿ ਗਿਆ ਸੀਗਾ ਉੱਥੇ, ਮਾੜਾ ਮੋਟਾ ਕੋਈ ਜਾ ਕੇ ਕਰਨਾ ਸੱਜਾ ਖੱਬਾ। ਤੇ ਬਾਕੀ ਫੋਨ ਦਾ ਹੱਲ ਕਰਦੇ ਆ, ਇਹਨੂੰ ਚਾਰਜ ਚੂਰਜ ਕਰਦੇ ਆ, ਹਨਾ। ਫੋਨ ਹੋ ਗਿਆ ਸੀ ਜੀ ਬੰਦ, ਹੁਣ ਲਿਆਂਦਾ ਪਾਵਰ ਬੈਂਕ ਫੜ ਕੇ, ਤੇ ਇਹ ਵੀ ਬਸ ਥੋੜਾ ਹੀ ਚਾਰਜ ਕਰੂਗਾ ਤੇ ਉਹਨੇ ਨਾਲ ਹੋ ਜਾਣਾ ਕੰਮ, ਚੱਲ ਜਾਣਾ ਆਪਣਾ। ਬਾਕੀ ਅੱਜ ਦੇਖਾਂਗੇ ਫਿਰ ਕੀ ਬਣਦਾ, ਬੱਚਿਆਂ ਦਾ ਰੰਗ ਰੁੰਗ ਲਾ ਲਾਂਗੇ। ਤਿੰਨ ਡੰਡੇ ਪਏ ਆ ਪਾਵਰ ਬੈਂਕ ਦੇ ਵੀ ਹਜੇ ਚਾਰਾਂ ਚੋਂ। ਫਿਰ ਲਾਈਟਾਂ ਦਾ ਸੋਚਾਂ ਸਾਚਾਂ ਕਰ ਚਲੀਏ ਬੰਦ ਆਪਾਂ। ਤੇ ਓਕੇ ਰਿਪੋਰਟਾਂ। ਹਾਂ ਅਰਫਜੋਤ, ਓਏ ਕੀ ਕਰਦਾ ਹੈ? ਆਇਆ। ਮੈਂ ਦੇਖ ਰਿਹਾ ਤੇ ਤੂੰ ਦੇਖ ਰਿਹਾ ਮੈਨੂੰ। ਚੱਲੀਏ ਖੇਤ ਨੂੰ। ਇਧਰ ਆਪਣੀ ਮੋਤੀ ਖੰਡ ਵੀ ਲੈ ਰਹੀ ਹੈ, ਕਹਿੰਦੇ ਕੜਾਈਆਂ ਤੇ ਵਾਸੀਆਂ। ਹਾਂ ਪੁੱਤ, ਈਜ਼ੀ। ਇਹਨੂੰ ਵੀ ਠੰਡ ਲੱਗ ਰਹੀ ਹੈ ਵਿਚਾਰੇ ਨੂੰ। ਇੱਕ ਮਿੰਟ ਆ, ਮੈਂ ਝੋਲੇ ਝਾਲੇ ਜਿਹੇ ਟੰਗਾਂ ਯਾਰ ਤੇ ਦੁਕਾਨ। ਓਹੋ ਭੈਣੀ, ਕਿੱਲੀ ਜਿਹੀ ਵੀ ਲੈ ਜਾਣੀ ਹੈ ਹਜੇ ਤਾਂ। ਕਿੱਥੇ ਰੱਖਤੀ ਮੈਂ? ਜਿਹੜੀ ਉਧਰ ਨਹੀਂ ਤੋੜੀ ਸੀ ਦੋ ਵਾਰੀ। ਓ ਯਾਰ ਖੜ ਜਾ, ਕਿੱਧਰ ਰੱਖ ਗਿਆ ਮੈਂ ਉਹਨੂੰ? ਗਾਲਾਂ ਨੂੰ ਥਾਂ ਤਾਂ ਆਪ ਹੀ ਕਰਦਾ ਮੈਂ। ਆ ਗਏ ਜੀ ਖੇਤ ਲੈ ਕੇ ਰੋਟੀ ਤੇ ਚੋਬਰ ਬੀਜੀ ਜਾਂਦੇ ਆ ਕਣਕ। ਪਤਾ ਨਹੀਂ ਹਜੇ ਬੀਜੀ ਕਿੱਥੇ ਆ ਯਾਰ, ਮੈਨੂੰ ਲੱਗਦਾ ਹਜੇ ਬੀਜਣ ਲੱਗਦੇ ਆ, ਬੀ ਬੂਰ ਲਾਈ ਜਾਂਦੇ ਆ ਪਤੰਦਰ। ਚਲੋ ਕੋਈ ਨਾ, ਲਿਆਂਦਾ ਸੀ ਮੈਂ ਕਿੱਲੀ ਤੇ ਢਿੰਬਰੀ ਵਾਸ਼ਨਾ ਵੀ ਲਿਆਂਦਾ ਸੀ ਮੈਂ ਪਿੰਡੋਂ ਫੜ ਕੇ। ਬਸ ਹੁਣ ਦੇਖਦੇ ਆ, ਜਿਹਨੇ ਕਿਹਾ ਵੀ ਬਿਜਾ ਦੇ ਤਾਂ ਬਿਜਾ ਦਿਆਂਗੇ ਤੇ ਨਹੀਂ ਆਪਾਂ ਘਰੇ ਮੁੜ ਚੱਲਾਂਗੇ ਨਾਲ ਦੀ ਨਾਲ ਹੀ। ਇੱਕ ਗੱਟੇ ਦਾ ਬੀਰ, ਤੇਰੀ ਭੈਣ ਡਿੱਗੀ ਪਈ ਸੀ ਓਏ, ਪੁਲੀ 'ਚ ਵੱਜੇ ਸੀ ਮੂੰਹ ਪਰਨੇ। ਇੱਕ ਗੱਟੇ ਦਾ ਬੀਰ ਲਾ ਕੇ ਦੇਤਾ ਵੀ ਇਹਨਾਂ ਨੂੰ ਆਪਾਂ, ਤੇ ਹੁਣ ਪੱਲੀ ਵਿਹਲੀ ਹੋਣ ਦੀ ਉਡੀਕ ਕਰੀ ਜਾਂਦਾ ਮੈਂ ਵੀ ਪੱਲੀ ਵਿਹਲੀ ਹੋਵੇ ਤਾਂ ਇੱਧਰਲੇ ਵਾਹਣ ਦਾ ਵੀ ਬੀਰ ਲਾ ਕੇ ਰੱਖ ਜੂੰਗਾ ਮੈਂ, ਹਨਾ। ਇੰਨੀ ਮਦਦ ਕਰ ਸਕਦਾ ਵੈਸੇ, ਇੱਕ ਬੰਦਾ ਹੈਗਾ ਅੱਜ ਨਾਲ, ਤੇ ਮੈਂ ਬੀਰ ਲਾ ਕੇ ਦੇ ਜਾਂਦਾ ਯਾਰ, ਮੁੜ ਕੇ ਦੋ ਜਣਿਆਂ ਨੂੰ ਬੀਜਣੀ ਕੀ ਸੌਖੇ ਵੀ। ਮੇਨ ਤਾਂ ਬੀਰ ਲਾਉਣ ਦਾ ਯਾਰ ਹੁੰਦਾ। ਜਦੋਂ ਆਪਾਂ ਬੀਰ ਲਾਤਾ, ਫਿਰ ਇੱਕ ਨੇ ਟਰੈਕਟਰ ਤੋਰੀ ਜਾਣਾ, ਇੱਕ ਨੇ ਮਗਰ ਮਗਰ ਬੀ ਲੈ ਕੇ ਤੁਰੇ ਫਿਰਨਾ। ਤਾਂ ਕਰਕੇ ਬਸ ਬੀਰ ਲਾ ਦੇਣਾ ਛੇਤੀ ਛੇਤੀ, ਫਿਰ ਘਰ ਨੂੰ ਜਾਂਦੇ ਆ। ਧੁੱਪ ਜਿਹੀ ਵੀ ਨਿਕਲਦੀ ਆ ਮਾੜੀ ਮੋਟੀ, ਬੱਚੇ ਬੁੱਚੇ ਕੱਢਾਂਗੇ ਬਾਹਰ। ਤੇ ਉਹ ਸਾਫ ਸਫਾਈਆਂ ਹੀ ਚੱਲ ਰਹੀਆਂ ਹਜੇ ਤੜਕੇ ਦੀਆਂ। ਮੈਂ ਕਿਤੇ ਬੀਜ ਤਾਂ ਉਹ ਕਿੱਲਾ ਤੇ ਤਾਂ ਹਜੇ ਮਸ਼ੀਨ ਹੀ ਸਾਫ ਕਰੀ ਜਾਂਦੇ ਆ। ਇੱਕ ਤਾਂ ਬਾਹਲੇ ਯਾਰ ਉਹ ਕਰਦੇ ਆ। ਉੱਤੋਂ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਵੀ ਕੈਰੀ ਬੀਜਣੀ ਕਿ ਦੂਰੀ, ਜੇ ਕੈਰੀ ਬੀਜਣੀ ਤੇ ਮੈਂ ਬਿਜਾ ਆਂਦਾ। ਕਹਿੰਦੇ ਦੂਰੀ ਬੀਜਣੀ ਆ। ਮੈਂ ਵੀ ਠੀਕ ਹੈ, ਆਪਾਂ ਚੱਲੇ ਆ, ਬੀਜ ਲੈ, ਕੋਈ ਗੱਲ ਨਹੀਂ ਆਪਦੀ ਆਪੇ।
ਤੇ ਦੂਜਾ ਗੱਟਾ ਵੀ ਰਲਾਤਾ ਵੀ ਇਹਨਾਂ ਨੂੰ, ਰਲਾ ਕੇ ਕੱਢਤਾ ਵਾਹਣ ਚੋਂ ਬਾਹਰ। ਤੇ ਲੱਗਦੇ ਹੱਥ ਮੈਂ ਫਿਰ ਤੀਜਾ ਵੀ ਰਲਾ ਕੇ ਰੱਖ ਹੀ ਆਨੇ ਹਨਾ, ਕੰਮ ਨਿਬੇੜ ਹੀ ਚੱਲਦੇ ਆ। ਮੇਨ ਕੰਮ ਕੀ ਹੁੰਦਾ? ਮੇਨ ਕੰਮ ਬੀਜ ਦਾ ਹੈ ਬਈ। ਜੇ ਬੀਜ ਆਪਣਾ ਸਹੀ ਹੋਊਗਾ ਤਾਂ ਸਾਰੀ ਆਪਣੀ ਫਸਲ ਸਹੀ ਹੋਊਗੀ। ਮੇਨ ਕਿਰਦਾਰ ਮੇਰਾ ਹੈ ਸਾਰੇ ਕੰਮ 'ਚ। ਜੇ ਮੈਂ ਬੀਜ ਰਲਾਊਂਗਾ ਤਾਂ ਬੀਜੀ ਜਾਊਗੀ, ਨਹੀਂ ਬੀਜੀ ਨਹੀਂ ਜਾਂਦੀ। ਠੀਕ ਹੈ, ਇਹ ਇਸ ਹਿਸਾਬ ਤੇ ਕਣਕ ਮੈਂ ਹੀ ਬੀਜੀ ਰੱਖ ਲਓ ਤੁਸੀਂ ਬਸ, ਠੀਕ ਹੈ, ਵੀ ਮੇਰੇ ਸਹਾਰੇ ਆ ਕਣਕ ਯਾਰ, ਕਹਿਣ ਦਾ ਭਾਵ ਹੈ ਵੀ ਯਾਰ ਬੀਜ ਆ ਤਾਂ ਤਾਂ ਰਲਾਉਣਾ ਪੈਂਦਾ ਬਾਬੇ ਹੁਣਾਂ ਵੀ। ਮੁੜ ਕੇ ਜਦੋਂ ਕਬੂਤਰਾਂ ਆ ਰਹੀ ਆਪਾਂ ਗੱਟਾ ਚੱਕਣ ਜਾਂਦੇ ਆ ਘਰੋਂ, ਡਰਮ ਚੋਂ ਭਰਦੇ ਆ, ਉਦੋਂ ਸੌਖਾ ਹੋ ਜਾਂਦਾ ਆਪਾਂ ਨੂੰ ਗੱਟਾ ਭਰਨਾ, ਹੋਰ ਕੋਈ ਗੱਲ ਨਹੀਂ ਹੁੰਦੀ ਗੀ। ਨਹੀਂ ਮੁੜ ਕੇ ਐਵੇਂ ਆਨੇ ਜੀ ਕੱਢੀ ਜਾਂਦੇ ਘਰ ਦੇ ਹਨਾ ਵੀ ਇੱਕ ਗੱਟਾ ਹਉ ਲੈ ਗਿਆ, ਮਹੀਨੇ 'ਚ ਦੋ ਗੱਟੇ ਲਿਜਾਣ ਨੂੰ ਕਰਦਾ ਹੁੰਦਾ ਮੈਂ। ਤੇ ਦੇਖੀ ਜਾਂਦੇ ਵੀ ਲੈ ਕੱਲ੍ਹ ਪਰਸੋਂ ਲੈ ਗਿਆ ਸੀ, ਅੱਜ ਫੇਰ ਗੱਟਾ ਲੈ ਗਿਆ, ਅੱਜ ਫੇਰ ਗੱਟਾ ਲੈ ਗਿਆ। ਐਵੇਂ ਉਹ ਵੀ ਮੁੜ ਕੇ ਮੁੱਲ ਦੀ ਲਿਆਉਣੀ ਪਿਆ ਕਰੂ ਆਪਾਂ ਨੂੰ, ਫਿਰ ਔਖਾ ਹੋ ਜਾਂਦਾ ਮੁੱਲ ਦਾ, ਇੰਨਾ ਕੰਮ ਲੋਟ ਨਹੀਂ ਆਉਂਦਾ ਆਪਣਾ ਤੋਂ ਵੀ ਨਹੀਂ ਖਰਚਾ ਪੂਰਾ ਆਉਂਦਾ ਹਨਾ, ਤਾਂ ਕਰਕੇ ਤੇ ਇੰਨਾ ਫਿਰ ਕਰਨਾ ਬਣਦਾ ਹੈਗਾ। ਤੇ ਤਾਂ ਹੀ ਮੈਂ ਸਰੋਂ ਸਰੋਂ ਬਿਜਾ ਆਉਣਾ ਹੁੰਦਾ, ਫਿਰ ਬਾਅਦ 'ਚ ਸਰੋਂ ਸਰੋਂ ਵੀ ਲੈਣੀ ਹੁੰਦੀ ਘਰੋਂ। ਇੰਨੇ ਕੁ ਕੰਮ ਦੇ ਹੱਕਦਾਰ ਆ ਯਾਰ, ਨਾਲੇ ਰੋਟੀ ਰੋਟੀ ਸੌਖੀ ਖਾ ਲੈਂਦੇ ਆ। ਚਲੋ ਜਿਹੜਾ ਇੱਕ ਗੱਟਾ ਰਹਿ ਗਿਆ ਤੇ ਇਹ ਵੀ ਰਲਾ ਦਿੰਦੇ। ਤੇ ਬੀਜ ਰਲਾਤਾ ਬਾਈ, ਬੀਜ ਰਲਾ ਕੇ ਗੱਟੇ ਕੱਢ ਤੇ ਖਾਲ 'ਚ। ਇਧਰੋਂ ਡਲੇ ਡੱਬੇ ਚੱਕ ਲਈਏ ਜਿਹੜੇ ਰੱਖੇ ਸੀ ਪਾਲੀ ਦੀਆਂ ਝੁੰਡਾਂ ਤੇ। ਬਸ ਓਕੇ ਆ ਬ੍ਰੋ, ਸਾਰਾ ਵੀ ਰਲਿਆ ਪਿਆ, ਰੈਡੀ ਆ ਸਾਰਾ ਕੰਮ। ਤੇ ਯਾਰ ਊਂ ਤਾਂ ਸੀਗਾ ਸਾਡੇ ਨਾਲ ਬੰਦਾ ਹਨਾ, ਉਹ ਪਤਾ ਨਹੀਂ ਇਹ ਕਿੱਧਰ ਗਿਆ ਯਾਰ ਉਹ। ਮੈਨੂੰ ਲੱਗਦਾ ਕਿਤੇ ਉਹਦੇ ਨਾਲ ਨਾ ਹੋਈ ਹੋਵੇ ਹਨਾ, ਉਧਰ ਵੀ ਆਇਆ ਸੀ ਬੰਦਾ ਜਿਵੇਂ, ਤੇ ਮੈਨੂੰ ਵੇਖ ਕੇ ਵੀ ਇਹ ਆ ਹੀ ਗਿਆ, ਉਹਨੂੰ ਕਿਤੇ ਹੋਰ ਕੰਮ ਲਾਇਆ ਹੋਵੇ ਦੂਜੇ ਵਾਹਣ ਵੂਹਣ 'ਚ, ਵੀ ਚੱਲ ਕਣਕ ਤਾਂ ਇਹਨੇ ਬਿਜਾ ਹੀ ਦੇਣੀ ਐ। ਪਰ ਮੇਰੀ ਕੋਈ ਰਾਇ ਨਹੀਂ, ਕਿਉਂਕਿ ਧੁੱਪ ਲਗਭਗ ਨਿਕਲੀ ਪਈ ਆ ਹਨਾ, ਤੇ ਘਰੇ ਆ ਕੇ ਬੱਚੇ ਬੁੱਚੇ ਉਡਾਉਣ ਦੀ ਰਾਇ ਸੀਗੀ ਨੇ, ਰੰਗ ਰੁੰਗ ਲਾਉਣਾ ਸੀਗਾ। ਚਲੋ ਦੇਖਦੇ ਆਂ, ਪਹਿਲਾਂ ਤਾਂ ਮੈਂ ਚੱਪਲਾਂ ਲਿਆਵਾਂ ਆਪਣੀਆਂ। ਲਓ ਜੀ, ਉਹੀ ਗੱਲ ਬਣ ਗਈ ਜਿਹਦਾ ਡਰ ਸੀ। ਚਲੋ ਕੋਈ ਗੱਲ ਨਹੀਂ, ਕੇਰਾਂ ਘਰੇ ਚੱਲ ਕੇ ਨਾ ਆਪਾਂ ਪਾਵਰ ਬੈਂਕ ਚੱਕ ਲਈਏ ਆਪਣਾ ਬਈ, ਉਹ ਚਾਰਜ ਹੋ ਗਿਆ, ਉਹਨੂੰ ਕਾਰ 'ਚ ਚਾਰਜ ਲਾ ਗਿਆ ਸੀਗਾ ਮੈਂ, ਤੇ ਫੇਰ ਹੀ ਕਣਕ ਬਿਜਾਈ ਜਾਊਗੀ ਯਾਰ। ਐਂ ਤਾਂ ਨਾ ਸੁੰਨ ਜਿਹਾ ਹੋ ਜਾਂਦਾ ਬੰਦਾ, ਜਾਂ ਤਾਂ ਫੋਨ ਫਾਨ ਲਾ ਲੈਂਦਾ ਹਨਾ ਕਿ ਯਾਰ ਮਿੱਤਰ ਨੂੰ, ਜਾਂ ਸੌਂਗ ਸੂੰਗ ਚੱਲੀ ਜਾਂਦੇ ਨੇ ਨਾਲ, ਫਿਰ ਸੌਖਾ ਹੋ ਜਾਂਦਾ ਕੰਮ ਕਰਨਾ, ਹੋਰ ਤਾਂ ਕੋਈ ਚੱਕਰ ਨਹੀਂ। ਪਰ 2 ਮਿੰਟਾਂ 'ਚ ਹੀ ਮੁੜ ਆਉਣਾ, ਕੁਛ ਨਹੀਂ ਹੁੰਦਾ, ਬਿਜਾ ਦਿੰਦੇ ਆ ਕਣਕ ਯਾਰ ਇੱਕ ਦਿਨ ਨਾਲ, ਹੋਰ ਕੀ ਹੋਊਗਾ, ਕੁਛ ਨਹੀਂ ਹੁੰਦਾ, ਬੱਚੇ ਬੈਠੇ ਰਹਿਣਗੇ ਭੈਣ ਚੋ, ਬੱਚਿਆਂ ਦਾ ਕੀ ਹੁੰਦਾ ਹੈਗਾ, ਉਹਨਾਂ ਦਾ ਕੀ ਦੁੱਧ ਸੁੱਕਦਾ ਇੱਕ ਦਿਨ ਨਾਲ। ਹਾਂਜੀ ਮੇਰੇ ਵੀਰੋ, ਆਏ ਸੀ ਪਾਵਰ ਬੈਂਕ ਚੱਕਣ, ਪਾਵਰ ਬੈਂਕ ਹੋ ਗਿਆ ਸੀ ਪੂਰਾ ਚਾਰਜ, ਬਾਕੀ ਲਾਈਟ ਵੀ ਆ ਗਈ ਘਰੇ ਤਾਂ। ਤੇ ਵਾਹਿਗੁਰੂ, ਦਿਨ ਵੀ ਖੁੱਲ੍ਹ ਗਿਆ, ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਧੁੱਪ ਧੱਪ ਨਿਕਲ ਆਊਗੀ ਚੰਗੀ। ਲਓ ਵਧੀਆ ਧੁੱਪ ਨਿਕਲੇ, ਬੱਚੇ ਬਾਹਰ ਬਹਾਉਣ ਵਾਲਾ, ਬੱਚੇ ਕੱਢਣ ਵਾਲਾ ਦਿਨ ਬਣ ਗਿਆ ਜਮਾਂ। ਬਟ ਕਣਕ ਬੀਜਣੀ ਜ਼ਰੂਰੀ ਹੈ ਪਹਿਲੇ ਨੰਬਰ ਤੇ, ਕੋਈ ਚੱਕਰ ਨਹੀਂ, ਕਬੂਤਰ ਫੇਰ ਕੱਢ ਲਾਂਗੇ ਹਨਾ। ਜਦੋਂ ਕਣਕਾਂ ਬੀਜਾਂਗੇ, ਅੱਗਾ ਅੱਗਾ ਲੱਗ ਹਟੀਆਂ, ਉਦੋਂ ਬਾਅਦ ਦਿਨ ਸਾਫ਼ ਹੋਣ ਲੱਗਣਗੇ ਵਧੀਆ, ਠੀਕ ਹੈ। ਫਿਰ ਬੀਜਦੇ ਕੋਈ 10-15 ਦਿਨ ਧੁੰਦ ਦੇ ਆਉਂਦੇ ਹੁੰਦੇ ਲਗਾਤਾਰ ਹਨਾ, ਧੁੰਦ ਵੀ ਵਾਹਵਾ ਪੈਂਦੀ ਹੁੰਦੀ ਸੀ। ਚਲੋ ਓਏ ਜਦੋਂ ਆਏ ਆ ਇੱਧਰ ਘਰੇ ਦਾਣੇ ਰੱਖ ਚੱਲੀਏ ਕਬੂਤਰਾਂ ਨੂੰ, ਇੱਧਰਲੇ ਬੱਚਿਆਂ ਨੂੰ ਦਾਣੇ ਰੱਖ ਚੱਲੀਏ ਭਾਈ ਆਪਾਂ। ਆਇਓ ਬੇਟਾ, ਆਇਓ, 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 ਆਇਓ ਪੁੱਤ, ਓਕੇ ਹੋਈ ਰਿਪੋਰਟ ਜੀ, ਰੱਖਦੇ ਇਹਨਾਂ ਨੂੰ ਦਾਣਿਆਂ ਵਾਲੀ ਟਰੇ। ਹਾਂਜੀ ਮੇਰੇ ਵੀਰੋ, ਤੇ ਮੈਂ ਕਿਹਾ ਜਦੋਂ ਆਈ ਆ ਘਰੇ ਹਨਾ, ਵੱਡੇ ਕਬੂਤਰਾਂ ਨੂੰ ਵੀ ਦਾਣੇ ਪਾਈ ਚੱਲੀਏ ਯਾਰ, ਮੁੜ ਕੇ ਆਥਣੇ ਬਾਹਲੀ ਭੁੱਖ ਜਿਹੀ ਵਿਖਾਉਂਦੇ ਆ ਵਿਚਾਰੇ ਨੂੰ, ਬੱਚੇ ਭੁੱਖੇ ਬੈਠੇ ਰਹਿੰਦੇ ਨੇ ਨਾਲ। ਇੱਕ ਕਿੱਲਾ ਤਾਂ ਬੀਜਤਾ ਕਣਕ ਦਾ, ਮਸਾਂ ਇੱਧਰ ਰਹਿ ਗਿਆ 2-2.5 ਕਿੱਲੇ, ਤੇ ਬੀਜ ਤਾਂ ਰਲੇ ਹੀ ਪਏ ਤੇ ਕੰਮ ਥੋੜ੍ਹਾ ਹੀ ਹੈ। ਤੇ ਕੈਰੀ ਬੀਜਣ ਲੱਗ ਗਿਆ ਅੱਜ, ਮੰਨ ਲਈ ਕੋਚ ਸਾਹਿਬ ਨੇ ਹਨਾ, ਤਾਂ ਮੰਨਣੀ ਪੈਣੀ ਸੀ ਬਈ। ਵਾਹਣ ਸੁੱਕਾ ਪਿਆ ਜਮਾਂ, ਭੈਣ ਵਾਹਣ ਦਾ ਤਾਂ ਬਰਾਦੇ ਵਰਗਾ ਬਣਿਆ ਪਿਆ ਤੇ ਉੱਤੋਂ ਧੁੱਪ ਲੱਗੀ ਜਾਂਦੀ ਹੈ। ਤੇ ਦੂਹਰੀ ਬੀਜ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਹਨਾ, ਉਹ ਚੱਕਰ, ਉਹ ਦੂਹਰੀ ਤਾਂ ਬੀਜਦੇ ਆ ਜੇ ਵਾਹਣ ਬਾਹਲਾ ਗਿੱਲਾ ਆ ਹਨਾ, ਜੇ ਸੈੱਟ ਨਹੀਂ ਵਾਹਿਆ ਵੁਹਿਆ ਨੀ ਗਾ ਸਵਾਰ ਕੇ, ਫਿਰ ਤਾਂ ਦੂਹਰੀ ਬੀਜ ਲੇ ਬੰਦਾ। ਹੁਣ ਇਹੋ ਜਿਹੇ ਵਾਹਣ 'ਚ ਦੂਹਰੀ ਕੌਣ ਬੀਜਦਾ? ਦੇਖੋ ਲੈ ਭੈਣ ਚੋ, ਇੱਕ ਨੰਬਰ ਪਿਆ ਗੁੱਡ ਪੀਸ ਜਮਾਂ। ਕਿੱਥੋਂ ਮਿਲਣਾ ਸੀਗੇ? ਰਹਿ ਕਿਉਂ? ਉਹ ਆਈ ਜਾਂਦੇ ਆ ਮੈਨੂੰ ਲੱਗਦਾ ਪਿੱਛੇ ਹੀ। ਤੇ ਕੋਈ ਨਾ, ਰਹਿ ਕਿਉਂ ਮੈਨੂੰ ਮਿਲਣ ਕਿਹਨੇ ਆਉਣਾ? ਕਮਾਲ ਹੈ, ਇੱਕ ਤਾਂ ਮਿਲਣ ਵਾਲੇ ਬਾਹਲੇ ਆਉਂਦੇ ਆ ਸ਼ੋਰ ਪਤੰਦਰ। ਚੱਲ ਕੋਈ ਨਾ। ਹਾਂ, ਤੂੰ ਕੀ ਲਈ ਫਿਰਦਾ?
ਭਰਾਵਾ ਟਰੈਕਟਰ ਦਾ।
ਨਾਲ ਬਾਈ ਜੀ, ਹੋਰ?
ਮਿਲਣਾ ਸੀ।
ਠੀਕ ਹੈ ਜੀ, ਜੀ ਆਇਆਂ ਨੂੰ ਜ਼ਰੂਰ।
ਠੀਕ ਹੈ, ਰਹਿ ਗਿਆ ਤੋਂ ਆਈ ਸੀ।
ਰਹਿ ਗਿਆ ਤੂੰ? ਠੀਕ ਹੈ।
ਉਹ ਕੋਲ ਤਾਲੇ ਲੱਗੇ ਪਏ ਸੀਗੇ, ਆ ਫਿਰਦੇ ਸੀਗੇ।
ਅੱਛਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਵੀਡੀਓ ਚ ਆਉਂਦੇ ਹੁੰਦੇ ਆ ਨਾ, ਮੈਂ ਕਿਹਾ ਕੀ ਪਤਾ ਹੋਣ।
ਠੀਕ ਹੈ, ਠੀਕ ਹੈ, ਓਕੇ। ਇੱਕ ਮਿੰਟ, ਮੋਟਰਸਾਈਕਲ ਘਰੇ। ਹਾਂਜੀ ਮੇਰੇ ਵੀਰੋ, ਤੇ ਘਰੋਂ ਲਿਆਂਦੀ ਪਈ ਚਾਹ ਫੜ ਕੇ, ਠੀਕ ਹੈ, ਖੇਤ ਵਾਲੀ ਚਾਹ ਅੱਡ ਤੇ ਦਾਣਾ ਮੰਡੀ ਜਿਹੜਾ ਆਪਣਾ ਬੰਦਾ ਫਿਰਦਾ ਉਹਨੂੰ ਚਾਹ ਅੱਡ ਫੜਾ ਜਾਂਦੀ। ਉੱਥੇ ਤੋਲ ਲੱਗਿਆ ਪਿਆ, ਤੋਲ ਲਵਾਈ ਜਾਂਦਾ, ਆਪਾਂ ਇੱਥੇ ਕਣਕ ਬਿਜਾਈ ਜਾਂਦੇ ਆ। ਇਹ ਤੋਂ ਪਹਿਲਾਂ ਰੈਕੋਂ ਆਏ ਸ਼ੋਰ ਮਿਲਣ, ਹੁਣ ਕੋਈ ਆਇਆ ਖੜਾ ਬਠਿੰਡਿਓਂ ਮਿਲਣ, ਠੀਕ ਆ। ਕਹਿੰਦੇ ਅਸੀਂ ਅੱਡੇ ਤੇ ਖੜੇ ਆ ਬਾਈ, ਘਰ ਦੱਸ ਸਾਨੂੰ ਕਿੱਥੇ, ਅਸੀਂ ਮਿਲਣ ਆਉਣਾ। ਮੈਂ ਕਿਹਾ ਵੀ ਬਾਈ ਬਣੇ ਅੱਜ ਨਾ ਆਇਓ ਹਨਾ, ਕਿਉਂ ਚੱਕਰ ਕੀ ਹੈ ਵੀ ਅੱਜ ਤੁਹਾਨੂੰ ਪਤਾ ਇੱਕ ਤਾਂ ਕਣਕ ਬੀਜੀ ਨੇ, ਇੱਕ ਤੋਲ ਲੱਗਿਆ ਪਿਆ, ਇੱਕ ਸੁਖਜਿੰਦਰ ਦੇ ਪੰਜ ਬੱਚੇ ਭੱਜ ਗਏ, ਉਹ ਵੀ ਤੁਹਾਨੂੰ ਬਾਅਦ ਚ ਦੱਸਦਾ ਕਰਾਂ। ਮੈਂ ਚਾਹ ਚੂਹ ਪੀ ਲਾਂ ਮਾੜੀ ਜਿਹੀ, ਖੜ ਜਾਓ। ਠੀਕ ਹੈ, ਤੇ ਸੁਖਜਿੰਦਰ ਦੇ ਭੱਜ ਗਏ ਪੰਜ ਬੱਚੇ, ਇੱਕ ਲਾਲ ਚੀਨਾ, ਹਰੀ ਗੁਲਾਬੀ ਕੱਛ, ਇੱਕ ਸੱਜੀ ਗੁਲਾਬੀ ਬਗਲ ਕਾਲਾ ਚੀਨਾ, ਇੱਕ ਖੱਬੀ ਗੁਲਾਬੀ ਬਗਲ ਕਾਲਾ ਚੀਨਾ, ਇੱਕ ਦਾ ਢਿੱਡ ਟੂਸਾ ਪਤਾ ਨਹੀਂ ਕੀ ਰੰਗ ਦਾ, ਉਹ ਨਹੀਂ ਮੇਰੇ ਯਾਦ, ਇੱਕ ਗੁਲਾਬੀ ਟੂਸਾ ਗੁਲਾਬੀ ਟੌਰੀ। ਦੇਖ ਲਓ ਰੰਗ ਕੰਪੇਅਰ ਕਰ ਲਓ ਕਿਹੜੇ ਨਾਲ ਦਾ ਹੋਊ ਆਪਣੇ ਨਾਲ ਦਾ ਲਗਭਗ। ਤੇ ਉਹ ਦੱਸਦਾ ਨਾ ਤੁਹਾਨੂੰ ਹਨਾ ਵੀ ਆਪਣੇ ਹੀ ਬੰਦੇ ਆ ਉਹ, ਆਪਣੇ ਹੀ ਜਵਾਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਣੇ ਹੀ ਕਬੂਤਰ ਆ ਉਹਨਾਂ ਕੋਲੇ, ਆਪਣੇ, ਮੇਰੇ ਨਹੀਂ ਆਪਣੇ, ਠੀਕ ਹੈ ਕਿ ਨਹੀਂ? ਤੇ ਉਹਦੇ ਪੰਜ ਭੱਜ ਗਏ ਅੱਜ। ਹੁਣ ਯਾਰ ਉਹਨਾਂ ਨੂੰ ਐਨੀ ਹੈ ਨਹੀਂ ਹਨਾ ਉਹਨੂੰ ਵਿਚਾਰੇ ਨੂੰ। ਊਂ ਤੈਨੂੰ ਆਖਿਆ ਮੈਂ ਤੂੰ ਨਾ ਉਡਾਇਆ ਕਰ, ਜਦੋਂ ਤੇਰੇ ਕੋਲ ਦਿਨ ਛਪਾਈ ਜਾਂਦਾ, ਉਦੋਂ ਮੈਂ ਤੁਹਾਨੂੰ ਦਿਖਾਇਆ ਘਰੇ ਦਿਨ ਛਪਾਈ ਜਾਂਦੇ ਆ ਬੱਚੇ, ਤੇ ਤੂੰ ਉਡਾ ਕੇ ਕਰਾਉਣੇ ਕੀ ਆ, ਗਾਂਹ ਨੂੰ ਬਾਜ਼ੀਆਂ ਛੱਡਾਂਗੇ ਇਹਨਾਂ ਨੂੰ ਆਪਾਂ ਵਧਗਾ। ਤੇ ਨਹੀਂ ਰਿਹਾ ਜਾਂਦਾ ਹੁੰਦਾ, ਅੱਗ ਹੁੰਦੀ ਆ ਅੰਦਰ, ਕੀੜਾ ਵੱਡਾ ਉਹਦੇ ਵੀ ਸ਼ਾਇਦ, ਟਿਵਲੀ ਦਾ ਇੱਕ ਵਾਂਗੂ ਬੱਗਾ ਕੀੜਾ ਉਹਦੇ ਵੀ, ਪੂਰਾ ਡਬਲ ਮੋਟਾ, ਤਾਂ ਕਰਕੇ ਤੇ ਉਹ ਨਹੀਂ ਰਹਿ ਸਕਦਾ ਇਹ ਕੰਮ ਕਰੇ ਬਿਨਾਂ। ਤੇ ਅੱਜ ਪੰਜੇ ਦੇ ਪੰਜੇ ਹੀ ਭੱਜ ਗਏ ਘਰੋਂ। ਉਹਦੇ ਬੱਚੇ ਭਲਾਉਣੇ ਆ ਜਾ ਕੇ ਹਜੇ। ਮੈਨੂੰ ਕਹਿੰਦਾ ਬਈ ਬੱਚੇ ਭਲਾ, ਸਟੋਰੀ ਪਾ, ਐਂ ਕਰ, ਇਹ ਕਰ, ਉਹ ਕਰ। ਜੇ ਮੇਰੇ ਵੀਰੋ ਕਿਸੇ ਪਾਸੇ ਆਏ ਹੋਏ ਤਾਂ ਜਰੂਰ ਦੱਸੋ ਚੰਗਾ। ਰੰਗ ਤੁਹਾਨੂੰ ਦੱਸਤਾ, ਹਰੀ ਗੁਲਾਬੀ ਬਗਲ ਲਾਲ ਚੀਨਾ, ਸੱਜੀ ਗੁਲਾਬੀ ਬਗਲ ਕਾਲਾ ਚੀਨਾ, ਖੱਬੀ ਗੁਲਾਬੀ ਬਗਲ ਕਾਲਾ ਚੀਨਾ, ਢਿੱਡ ਟੂਸਾ, ਪਤਾ ਨਹੀਂ ਢਿੱਡ ਹਰਾ ਗੁਲਾਬੀ ਟੂਸਾ ਕਿ ਨਹੀਂ, ਗੁਲਾਬੀ ਢਿੱਡ ਹਰਾ ਟੂਸਾ, ਤੇ ਇੱਕ ਦੀ ਸੱਜਾ ਗੁਲਾਬੀ ਟੂਸਾ ਤੇ ਉਹੀ ਸ਼ਾਇਦ ਮਤਲਬ ਗੁਲਾਬੀ ਟੌਰੀ, ਪਤਾ ਨਹੀਂ ਉਹ ਨਹੀਂ ਮੇਰੇ ਕਨਫਰਮ ਨਹੀਂ ਯਾਦ। ਤੇ ਆਹ ਸੀਨ ਚੱਲੀ ਜਾਂਦਾ ਉਧਰ ਕਣਕ ਬਿਜਾਈ। ਇਧਰ ਹੁਣ ਮੈਂ ਕਿਹਾ ਚਾਹ ਲਈਏ ਪਾ ਆਪਾਂ, ਨਾਲ ਦਾ ਚਾਹ ਦਾ ਕੱਪ ਚੱਕ ਲਿਆ, ਨਾਲ ਨਾਲ ਮਸ਼ੀਨ ਦੇ ਮਗਰ ਤੁਰੇ ਫਿਰਦੇ ਆ। ਤੇ ਬਠਿੰਡੇ ਵਾਲੇ ਜਿਹੜੇ ਭਰਾ ਮਿਲਣ ਆਏ ਸੀ ਬਠਿੰਡੇ ਹਨਾ, ਉਹਨਾਂ ਨੂੰ ਸੌਰੀ ਬਈ ਦਿਲੋਂ, ਇੱਥੋਂ ਮੁੜਨਾ ਪਿਆ ਕੇ ਉਹਨਾਂ ਨੂੰ। ਤੇ ਤਾਂ ਹੀ ਕਹਿਣਾ ਹੁੰਦਾ ਭਰਾ ਬਣੇ ਮੈਨੂੰ ਫੋਨ ਕਰਕੇ ਤੁਰਿਆ ਕਰੋ। ਉਹ ਤੱਕ ਮੁਕਤਸਰ ਵਾਲੇ ਵੀ ਆਉਂਦੇ ਸੀ ਅੱਜ ਆਪਣੇ ਬੇਲੀ, ਉਹ ਵੀ ਕਹਿੰਦੇ ਬਈ ਅਸੀਂ ਆਉਂਦੇ ਸੀ ਅੱਜ ਤੇ ਆਇਆ ਨਹੀਂਗਾ ਸਾਡੇ ਤੋਂ। ਮੈਂ ਚੰਗੇ ਹੋਏ ਤੁਸੀਂ ਨਹੀਂ ਆਏ, ਮੈਂ ਕੰਮ 'ਚ ਹੀ ਆ। ਮੈਂ ਕਿਹਾ ਅੱਜ ਬਸ ਅੱਜ ਵਿਹਲਾ ਹੋ ਜਾਊਗਾ ਮੈਂ, ਦੂਆ ਕਬੂਤਰਾਂ ਤੇ ਤੁਹਾਨੂੰ ਪਤਾ ਹੈ ਕਣਕ ਵੀ ਜਾਊਗੀ ਬੀਜੀ, ਤਾਂ ਕਰਕੇ ਇਦੂੰ ਬਾਅਦ ਆ ਜਾਓ ਜਿਹਨੇ ਆਉਣਾ ਹੋਇਆ ਮਿਲਣ, ਕੋਈ ਦਿੱਕਤ ਵਾਲੀ ਗੱਲ ਨਹੀਂ, ਜੀ ਆਇਆਂ ਨੂੰ ਆ ਸਾਰਿਆਂ ਨੂੰ। ਤੇ ਪਰ ਮਾੜਾ ਜਿਹਾ ਨਾ ਭਰਾ ਆਪਣੇ ਫੋਨ ਕਰ ਲਿਆ ਕਰੋ ਯਾਰ, ਮੁੜ ਕੇ ਕਈ ਵਾਰੀ ਮੈਂ ਘਰੇ ਨਹੀਂ ਹੁੰਦਾ, ਮੈਂ ਕੰਮ 'ਚ ਹੁੰਦਾ ਹਨਾ, ਨਾ ਕੋਈ ਚਾਹ ਪਾਣੀ ਪਿਆਇਆ ਜਾਵੇ, ਨਾ ਕੋਈ ਹਾਲ ਚਾਲ ਪੁੱਛਿਆ ਜਾਵੇ, ਫਿਰ ਐਂ ਭੈੜਾ ਲੱਗਦਾ ਯਾਰ ਹਨਾ। ਅਗਲਾ ਆਖੂ ਭੈਣ ਚੋ ਅਸੀਂ ਇੰਨੀ ਵਾਟੋਂ ਆਏ, ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂਗਾ। ਜੀ ਮੇਰੇ ਵੀਰੋ, ਤੇ ਬੀ ਪਾਤਾ ਬਈ, ਸਾਰਾ ਬੀ ਕਰਤਾ ਲੋਡ, ਤੇ ਆਹ ਬਸ ਦੋ ਚਾਰ ਗੇੜੇ ਰਹਿ ਗਏ, ਬਾਕੀ ਸਾਰਾ ਵਾਹਣ ਬੀਜ ਲਿਆਂਦਾ ਆਪਾਂ। ਅੱਜ ਕੈਰੀ ਬੀਜੀ ਆ ਤੇ ਮਨ ਹੈਪੀ ਹੈਪੀ ਹੋ ਪਿਆ ਮੇਰਾ ਪੂਰਾ, ਠੀਕ ਹੈ। ਤੇ ਬਾਕੀ ਅੱਜ ਕੱਲ੍ਹ ਪੜਾਈਆਂ ਬਾਹਲੀਆਂ ਹੋਈਆਂ ਮੰਗਾਉਣੀ ਹਨਾ, ਅੱਜ ਬਾਹਲੇ ਪਾਸੇ ਸੀਨ ਜੇ ਆਉਣੇ, ਫੋਨ ਵੀ ਬਾਹਲੇ ਆਈ ਜਾਂਦਾ ਇਹ ਤਾਂ ਪਤੰਦਰਾਂ ਦੇ। sukhjinder ਲਾ ਦਿੰਦਾ, ਕਦੇ ਮੁਕਤਸਰ ਵਾਲਾ ਦੱਬ ਦਿੰਦੇ ਆ, ਕਦੇ ਕੋਈ ਹੋਰ ਦੱਬ ਦਿੰਦਾ ਆ ਕੇ। ਤੇ ਬਸ ਇਧਰੋਂ ਕਰਕੇ ਕੰਮ ਧੰਦਾ ਨਿਬੇੜ ਕੇ ਫੇਰ ਆਪਾਂ ਘਰੇ ਜਾਣ ਦੀ ਤਿਆਰੀ ਕਰਦੇ ਆਂ। ਬੀਜਤੀ ਕਣਕ ਸਾਰੀ ਬਈ ਹਨਾ, ਚੱਪਲਾਂ ਤਾਂ ਪਾ ਲਗੇ, ਆਊਟਰ ਕਿਵੇਂ ਫਿਰਦੇ ਆ। ਮੈਂ ਚੱਲਦੇ ਆਂ ਘਰੇ, ਚੱਲਦੇ ਛੇਤੀ ਛੇਤੀ, ਚੱਕ ਕੇ ਨਾ ਭਾਂਡੇ ਟੀਂਡੇ ਸਮਾਨ ਪੱਤਾ ਹਨਾ, ਮੈਂ ਘਰ ਨੇੜੇ ਕਰਦੇ ਆ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਪਾਵਰ ਬੈਂਕ, ਕੇਬਲਾਂ, ਖੇਸੀ, ਏਅਰਪੋਡ, ਇਹ ਉਹ ਸਾਰਾ ਸਮਾਨ ਲੈ ਕੇ। ਇੱਕ ਮਿੰਟ, ਪਹਿਲਾਂ ਤਾਂ ਆਪਾਂ ਚੰਗੀ ਤਰ੍ਹਾਂ ਹੱਥ ਧੋਈਏ ਨਾ, ਸਪਰੇਅ ਵਾਲੇ ਰੇਹ ਵਾਲੇ ਆਪਣਾ ਹੱਥ ਤੋਂ ਧੋ ਕੇ ਸਾਬਣ ਨਾਲ ਸੈਨੀਟਾਈਜ਼ ਕਰਕੇ ਫੇਰ ਆਪਾਂ ਖੁੱਡੇ ਖੱਡੇ ਖੋਲਦੇ ਆਪਾਂ ਦੇ। ਹਾਂਜੀ ਮੇਰੇ ਵੀਰੋ, ਜਾਈ ਜਾਂਦੇ ਆ ਜੀ ਪਿੰਡ ਇਧਰ ਆਪਣਾ ਜੰਗੀ ਰਾਣੇ। ਇੱਕ ਬੱਚਾ ਇੱਥੇ ਹੈ ਸਿਰਫ ਜੰਗੀ ਰਾਣੇ ਫਿਰਦਾ, ਹਰੀ ਗੁਲਾਬੀ ਕੱਛ ਦਾ ਲਾਲ ਚੀਨਾ, ਠੀਕ ਹੈ। ਤੇ ਹੋਰ ਇਧਰ ਮਗਰੋਂ ਸਾਰੇ ਪਿੰਡ ਵੇਖ ਆਏ। ਪਰ ਹਾਂ, ਮੂਤ ਲਿਆ, ਓਕੇ ਹੋ ਗਈ ਰਿਪੋਰਟ। ਮੈਂ ਚੋਬਰ ਕਹਿੰਦਾ ਵੀ ਸੂਸੂ ਕਰਨਾ, ਮੈਂ ਕਿਹਾ ਵਾਟ ਵੀ ਵਾਹ ਵਾਹ ਗਿਆ ਪਾਣਾ ਭੈਣ ਚੋ ਕਈ ਕਿਲੋਮੀਟਰ ਹੀ ਕੱਢਿਆ ਏ। ਤੇ ਅਸੀਂ ਆਏ ਆਪਣੇ ਪਿੰਡ ਤੋਂ ਤੁਰੇ ਆਏ, ਰੈਕੇ ਵੇਖਿਆ, ਜੰਡਗਾ ਵੇਖਿਆ, ਦਾਨੇ ਕਾ ਚੱਕ ਵੇਖ ਆਏ, ਬੰਬੀਹੇ ਵੇਖ ਲਏ, ਚਾਰੇ ਪਿੰਡਾਂ 'ਚ ਕੁਝ ਨਹੀਂ ਦਿਸਿਆ। ਬਾਕੀ ਦਿਸੂਗਾ ਕੀ, ਤੁਸੀਂ ਆਪ ਹਿਸਾਬ ਲਾ ਲਓ, ਲੈ ਦਿਸੂਗਾ ਕੁਝ ਤਾਂ। ਹਾਂ ਦੇਖੋ ਕੀ ਹਾਲ ਹੋਇਆ ਪਿਆ ਧੂਏ ਨਾਲ। ਮੈਂ ਤੁਹਾਨੂੰ ਦੱਸਿਆ, ਸਾਰਾ ਤੁਹਾਨੂੰ ਦੱਸ ਰੱਖਿਆ ਵੈਦਰ ਦਾ ਕੀ ਹਿਸਾਬ ਕਿਤਾਬ ਹੈ। ਜਿੱਦਣ ਧੁੱਪ ਨਿਕਲੂਗੀ ਉਦੋਂ ਅੱਗਾਂ ਲਾ ਦੇਣਗੇ ਆਪਣੇ ਆਪਣੇ ਵਰਗੇ, ਤੇ ਦੋ ਦਿਨ ਫੇਰ ਕੁਝ ਨਹੀਂ ਦੀਂਹਦਾ, ਫੇਰ ਧੁੱਪ ਨਿਕਲੂ, ਫੇਰ ਅੱਗ ਲਾ ਦੇਣਗੇ। ਲੈ ਕੀ ਹਾਲ ਆ ਦੇਖੋ, ਕੀ ਦੇਖ ਜੂ ਕੋਈ ਬੱਚਾ ਬੁੱਚਾ। ਹਾਂ ਚਲੋ ਕੋਈ ਨਾ, ਜੰਗੀ ਰਾਣੇ ਜਾਈਏ ਤੇ ਜਿਹੜਾ ਇੱਕ ਬੱਚਾ ਫਿਰਦਾ ਹੈ, ਫਿਰ ਉਹਨੂੰ ਬਹਾ ਕੇ ਲਿਆਉਣੇ ਆ, ਠੀਕ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਜੰਗੀ ਰਾਣੇ, ਤੇ ਬੱਚਾ ਵੀ ਦਿਖਾ ਦਈਏ ਤੁਹਾਨੂੰ ਜਿਹੜਾ sukhjinder peori ਜੀ ਦਾ ਫਿਰ ਰਿਹਾ ਇੱਥੇ। ਉਹ ਆ ਰਿਹਾ ਸਾਹਮਣੇ, ਉਹ ਜਾਂਦਾ ਲਾਲ ਚੀਨਾ। ਓ ਮਾਈ ਗॉड, ਫੋਕਸ ਆਊਟ ਹੋ ਗਿਆ ਬ్రో। ਆ ਆਉਂਦਾ ਲਾਲ ਚੀਨਾ, ਹਰੀ ਗੁਲਾਬੀ ਕੱਛ। ਖੜ ਜਾਓ ਯਾਰ, ਇੱਕ ਤਾਂ ਫੋਕਸ ਨਹੀਂ ਕਰ ਰਿਹਾ ਕੈਮਰਾ। ਕਰ ਲਾ ਫੋਕਸ ਬ్రో, ਕਰ ਲਾ। ਹਾਂ, ਆ ਗਿਆ, ਆ ਗਿਆ।
ਹਰੀ ਗੁਲਾਬੀ ਕੱਛ ਲਾਲ ਜੀ ਨਾਲ ਬੈਠ ਸਕਦਾ, ਉਮੀਦ ਹੈਗੀ ਆ। ਬਾਕੀ ਦੇਖੋ, ਫੋਕਸ ਆਊਟ ਵਾਲਾ ਜਾਬ ਬੜਾ ਯਾਰ, ਬੱਚਾ ਤਾਂ ਆ ਜਾਂਦਾ। ਦੇਖਦੇ ਆ ਕੀ ਬਣਦਾ। ਬਹਿ ਗਿਆ ਤਾਂ ਚੰਗੀ ਗੱਲ ਆ, ਇਹਨੇ ਨਾਲ ਜੋੜੀ ਪਾਸ ਹੋ ਜੂਗੀ।
ਆਇਆ।
ਇਹ ਧੱਕਾ ਨਾ ਕਰ, ਕੋਈ ਨਾ ਕੋਈ ਨਾ।
ਮੈਂ ਜੋ ਦਮ ਚੜ ਕੇ ਬਾਈ।
ਦਮ ਚੜ ਗਿਆ। ਨਹੀਂ, ਘਰੇ ਆਵਾਜ਼ ਮਾਰਦਾ ਨਾ ਕਿ ਨਹੀਂ?
ਮਾਰਦਾ ਹੁੰਦਾ।
ਫਿਰ ਮਾਰ ਲਾ, ਕਿਤੇ ਬਾਹਰ ਆ ਕੇ ਲੱਗਿਆ ਪਿਆ ਹੋਵੇ। ਲਓ ਜੀ, ਤੈਨੂੰ ਐਡ ਕਰ ਦਿਆਂ? ਲਓ ਕਰ ਦਿੰਨੇ ਐਡ। ਪਿੰਡ ਜੰਗੀ ਰਾਣੇ ਦੇ ਚਿੜੀ ਮਾਰ ਚੋਬਰ। ਮਜ਼ਾਕ ਕਰ ਰਹੇ ਆ। ਇੱਕ ਕਿੱਧਰ ਗਿਆ ਤੇਰਾ ਪਾਰਟਨਰ ਓਏ? ਦੀਂਹਦੇ ਹੀ ਨਹੀਂ ਉਹ ਤਾਂ। ਚੱਲ ਕੋਈ ਠੀਕ ਹੈ, ਠੀਕ ਹੈ, ਓਕੇ ਰਿਪੋਰਟਾਂ। ਇਧਰੋਂ ਵੀਡੀਓ ਬਣਾ ਮਾੜੀ ਜਿਹੀ ਉੱਠ ਕੇ ਫਿਰ ਸਾਡੀ, ਇੱਥੇ ਖੜ ਕੇ ਐਂ ਕਰਕੇ ਪਿੱਛੇ ਆ ਮਾੜਾ ਜਿਹਾ, ਬਸ ਓਕੇ ਰਿਪੋਰਟਾਂ। ਤੇ ਕੀ ਰਾਏ ਤੁਹਾਡੀ, ਇਹੋ ਜਿਹੇ ਮੌਸਮ 'ਚ ਉਡਾਉਣੇ ਚਾਹੀਦੇ ਆ?
ਨਾ ਬਈ, ਜਮੇ ਹੀ ਨਹੀਂ।
ਠੀਕ ਹੈ। ਕਿੰਨੇ ਉੜਦੇ ਸੀ? ਪੰਜ?
ਪੰਜ ਉੜਦੇ ਜੀ।
ਪੰਜੇ ਹੀ ਨਹੀਂ?
ਪੰਜੇ ਹੀ।
ਪੰਜੇ ਹੀ।
ਆ ਇੱਕ ਕਿੱਥੇ ਹੈ?
ਤੂੰ ਕਰਾਵੇਂਗਾ ਜੋੜੀਆਂ ਫੇਲ ਸਾਰ ਕੇ। ਇਹ ਕਰਾਊ ਆਪਣੀਆਂ ਨਸਲਾਂ ਫੇਲ ਸਾਰ ਗਈ। ਜਿਨ੍ਹਾਂ ਦੇ ਨਹੀਂ ਭੱਜੇ ਨਾ ਕਦੇ, ਉਹਨਾਂ ਦੇ ਵੀ ਭਜਾ ਦੇ ਪਤੰਦਰ ਨੇ। ਜਾ ਯਾਰ, ਚੱਲ ਕੋਈ ਨਾ। ਕਬੂਤਰਾਂ ਦੀ ਕੋਈ ਗਲਤੀ ਨਹੀਂ ਗੀ, ਦਿਨ ਬਾਹਲੇ ਖਰਾਬ ਆ ਬਈ। ਬਾਕੀ ਬੱਚਾ ਬਹਿ ਜੂਗਾ ਇਹ। ਇਹਨਾਂ ਦੇ ਵਿੱਚ ਸਿਆਣਾ ਇਹ ਯਾਰ ਆਪਣਾ 64 ਵਾਲਿਆਂ ਦਾ।
ਬਗਲੜੀ ਦਾ। 64 ਵਾਲਿਆਂ ਦਾ।
64 ਵਾਲਿਆਂ ਦਾ ਨਾ ਇਹ?
64 ਵਾਲਿਆਂ ਦਾ ਤੇ
ਤੇ ਹਾਂ, 64 ਵਾਲਿਆਂ ਦੇ ਤੇ ਇਹਨਾਂ ਵਾਲੇ ਦਾ, ਠੀਕ ਹੈ। ਇਹ ਤੁਹਾਨੂੰ ਬੱਚਾ ਵੀ ਦੱਸ ਦਿੰਦਾ ਕਿਹੜਿਆਂ ਦਾ। ਇਹ ਬੱਚਾ ਹੈਗਾ ਜੀ 64 ਵਾਲਿਆਂ ਦਾ, ਆਪਣੇ 64 ਵਾਲਾ ਬਲੱਡ, 64 ਵਾਲੇ ਦੀ ਪੱਠੀ ਤੇ ਇੱਕ ਇਹਨਾਂ ਵਾਲਾ ਬਲੱਡ ਹੈ, ਚਿੱਟੀਆਂ ਜਿਹੇ ਵਾਲੇ ਆ ਕਬੂਤਰ, ਸਫੇਦ ਚਿੱਟੇ ਜਾਂ ਲਾਲ ਚੀਨੇ ਕੱਢਦੇ ਆ ਉਹ, ਉਹ ਸਿਆਣੇ ਆ ਤੇ ਉਹਨਾਂ ਨੂੰ ਪਾ ਕੇ ਆਪਸ ਵਿੱਚ ਕਢਾਇਆ ਸੀਗਾ ਇਹ। ਜੀ ਮੇਰੇ ਵੀਰੋ, ਦਿਨ ਦਾ ਛਪਾ ਹੋ ਗਿਆ ਜੀ ਤੇ ਬੱਚਾ ਕੋਠੀ ਤੇ ਬਹਿ ਗਿਆ, ਛਤਰੀ ਤੇ ਤਾਂ ਨਹੀਂ ਬੈਠਾਗਾ। ਉਹ ਦਿਨ ਹਨੇਰਾ ਜਿਹਾ ਪੈ ਚੱਲਿਆ ਹਨਾ ਧੂਏ ਜੇ ਨਾਲ, ਤੇ ਜਿਹੜਾ ਟਾਈਮ ਹੁੰਦਾ ਜਿਹੜਾ ਸਿਆਣਾ ਕਬੂਤਰ ਬਹਿ ਜਾਂਦਾ ਉਹ। ਤੇ ਨਹੀਂ ਸਹੀ ਹੈ, ਕੋਈ ਦਿੱਕਤ ਨਹੀਂ, ਇਹ ਨਹੀਂ ਭੱਜਦੇ, ਇਹ ਜੋੜੀ ਪਾਸ ਆ, ਕਹਿਣ ਦਾ ਭਾਵ ਹੈ, ਠੀਕ ਆ ਕਿ ਨਹੀਂ? ਆਪਾਂ ਜੋੜੀ ਫੇਰ ਫੇਲ ਕਰਦੇ ਜੇ ਇੱਥੋਂ ਵੀ ਭੱਜ ਜਾਂਦਾ ਤੇ ਠੀਕ ਆ। ਚੱਲ ਘਰੋਂ ਤਾਂ ਭੱਜਿਆ ਬੱਚਿਆਂ 'ਚ ਰਲ ਕੇ ਯਾਰ, ਧੂਏ 'ਚ ਲੱਗ ਕੇ ਕੋਈ ਵੱਡੀ ਗੱਲ ਨਹੀਂ, ਘਰੋਂ ਤੁਰ ਜਾਂਦੇ ਹੁੰਦੇ ਆ। ਤੇ ਪਰ ਇੱਥੇ ਆ ਕੇ ਤਾਂ ਖੜ ਗਿਆ ਨਾ ਅਕਸਰ ਪਿੰਡ 'ਚ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਕੇਰਾਂ ਜੀ ਖੋਲੀਏ ਬਾਰੀਆਂ ਬੂਰੀਆਂ ਤੇ ਲਾਈਟਾਂ ਲੂਟਾਂ ਛੱਡ ਕੇ ਆਏ ਆ ਵੀਰੇ। ਹਾਂਜੀ ਮੇਰੇ ਵੀਰੋ, ਕਰਤੀ ਜੀ ਲਾਈਟਾਂ ਦੀ ਸੈਟਿੰਗ, ਛੱਡਤੀਆਂ, ਸਾਰੇ ਖੁੱਡੇ ਕਰਤੇ ਜਗਮਗ ਜਗਮਗ। ਤੇ ਤੂੰ ਮੁੰਡਾ ਸਿਰਫ ਇੰਨਾ ਕੰਮ ਕਰ ਦੇ, ਆਹ ਜਾਲ ਵਾਲੀ ਲਾਈਟ ਛੱਡ, ਠੀਕ ਆ? ਕੋਈ ਨਾ ਤੇਰੇ ਉਹ ਮੂੰਗਰਾ ਪਾਵਾਂਗੇ ਆਖੇ, ਟੈਨਸ਼ਨ ਨਾ ਲੈ। ਤੇ ਬਾਹਲਾ ਕਰਦਾ ਤੈਨੂੰ ਦਵਾਈ ਦਵਾ ਲਿਆਉਣੇ ਉੱਥੇ ਜਿਹੜੇ ਬੱਸਾਂ 'ਚ ਦਿੰਦੇ ਫਿਰਦੇ, ਉਹ ਲੈ ਚੱਲਦੇ ਤੈਨੂੰ ਗਿੱਦੜਬਾਹੇ। ਬੱਸ 'ਚ ਨਹੀਂ ਚੜ੍ਹ ਜਾਂਦੇ, ਸੁਰਮਾ ਲੈ ਲਓ ਸੁਰਮਾ। ਹਾਂ, ਲਾਈਟ ਛੱਡ ਕਿਤੇ ਤੇ ਉਹ ਕੌਲੀ ਧੋ ਕੇ ਚੰਗੀ ਤਰ੍ਹਾਂ ਤੈਨੂੰ ਪਾਣੀ ਰੱਖ ਦੇ ਵਿਚਾਰੇ ਨੂੰ, ਬਸ ਇੰਨਾ ਕੰਮ ਕਰਦੇ। ਤੇ ਦੂਜਿਆਂ ਦਾ ਸਾਰਿਆਂ ਦਾ ਮੈਂ ਆਪ ਕਰਦਾ, ਠੀਕ ਆ। ਉਹ ਬੱਚਾ ਬਈ ਜਦੋਂ ਦਿਨ ਦਾ ਛਪਾ ਹੋਇਆ, ਮੈਂ ਉਹਨੂੰ ਮੈਂ ਉਹਨੂੰ ਇੱਕ ਗੱਲ ਦੱਸਤੀ ਸੀਗੀ, ਮੈਂ ਆਖਿਆ ਜੇ ਅਸਲ ਬੱਚਾ ਹੋਇਆ, ਠੀਕ ਹੈ, ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿਣੇ ਆ ਵੀ 6400 ਵਾਲੇ ਭਾਈ ਦੇਣੀ ਆਪਣੇ, ਤੇ ਮੈਂ ਕਿਹਾ ਫਿਰ ਇਹ ਬੱਚਾ ਇੱਥੋਂ ਪਿੰਡ ਨਹੀਂ ਛੱਡਦਾ, ਇੱਥੇ ਪਿੰਡ 'ਚ ਹੀ ਬੈਠੂ। ਮੈਂ ਕਿਹਾ ਜਿਹੜੇ ਪਿੰਡ ਆਇਆ ਇਹ, ਜੇ ਇੱਥੋਂ ਵੀ ਅੱਗੇ ਪਿੱਛੇ ਹੋ ਗਿਆ ਇਹ, ਫਿਰ ਮੈਂ ਕਿਹਾ ਕੋਈ ਕੰਮ ਦਾ ਨਹੀਂ ਇਹ। ਤੇ ਉਹੀ ਗੱਲ ਉਸੇ ਪਿੰਡ 'ਚ ਹੀ ਬਹਿ ਗਿਆ ਜਿੱਥੇ ਭੱਜ ਕੇ ਆਇਆ ਸੀ।
ਬਲਾਡੀ ਮੇਰਾ ਸੀ।
ਚਲੋ ਤੜਕੇ ਯਾਰ ਆ ਗਿਆ ਬੱਚਿਆਂ ਨਾਲ ਰਲ ਰੁਲ ਕੇ, ਧੂਏ ਧਾਏ 'ਚ ਧੁੰਦ 'ਚ ਲੱਗ ਕੇ ਹਨਾ, ਤੇ ਪਰ ਜਿਹੜੇ ਪਿੰਡ 'ਚ ਖੜ ਗਿਆ ਉੱਥੇ ਕਬੂਤਰ ਖੜਾ ਰਵੇ, ਉਹਦੀ ਕੋਈ ਦਿੱਕਤ ਨਹੀਂ। ਤੇ ਹੁਣ ਤੇ ਕੋਠੀ ਤੇ ਬਹਿ ਗਿਆ, ਜਦੋਂ ਦਿਨ ਦਾ ਛਪਾ ਹੋ ਗਿਆ, ਹਨੇਰਾ ਪੈ ਗਿਆ ਤੇ ਬੱਚਾ ਤੋਂ। ਇੱਕ ਗੱਲ ਹੋਰ, ਇਹ ਵੀ ਸਿਆਣੇ ਕਬੂਤਰ ਦੀ ਨਿਸ਼ਾਨੀ ਹੈ, ਕੋਈ ਐਂ ਨਹੀਂਗਾ ਵੀ ਬਗਾਨੇ ਪਿੰਡ ਜਾ ਕੇ ਤੁਸੀਂ ਆਖੋ ਟਾਈਮ ਨਾਲ ਬਹਿ ਗਿਆ। ਟਾਈਮ ਨਾਲ ਨਹੀਂ, ਜਦੋਂ ਦਿਨ ਦਾ ਛਪਾ ਹੋਣ ਲੱਗਿਆ, ਉਹਨੂੰ ਪਤਾ ਵੀ ਹਨੇਰਾ ਪੈਣ ਲੱਗ ਗਿਆ ਵੀ ਮੈਂ ਹੁਣ ਬੈਠਣਾ। ਉਹ ਇੱਕ ਸਿਆਣੇ ਕਬੂਤਰ ਦੀ ਨਿਸ਼ਾਨੀ ਹੁੰਦੀ ਉਹ ਵੀ। ਦਿਨ ਹੋਰ ਖੜਾ ਹੁੰਦਾ, ਉਹ ਹੋਰ ਉੱਡ ਲੈਂਦਾ, ਉਹਨੂੰ ਕੋਈ ਚੱਕਰ ਨਹੀਂ ਸੀ ਉੱਡਣ ਨੂੰ। ਉਹ ਤਾਂ ਘਰੇ ਵੀ ਉਹ ਦਿਨ ਹੀ ਛਪਾ ਕੇ ਬਹਿੰਦੇ ਆ, ਠੀਕ ਆ ਕਿ ਨਹੀਂ? ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਉਹ ਬੱਚਾ ਉੱਥੇ ਛਤਰੀ ਲਾ ਜਾਂਦੀ ਉਹਨਾਂ ਨੇ ਤੇ ਆਪੇ ਆਪਦਾ ਲੈ ਲਵਾਉਣਗੇ ਫੜ ਫੁੜ ਕੇ, ਠੀਕ ਹੈ ਕਿ ਨਹੀਂ? ਹਾਂਜੀ ਬਾਬਿਓ, ਤੇ ਰੱਖੀਏ ਜੀ ਕਬੂਤਰਾਂ ਨੂੰ ਦਾਣੇ। ਹੁਣ ਆਈ ਸੀ ਲਾਈਟ ਲੂਟ, ਇੱਕ ਤਾਂ ਲਾਈਟ ਵਾਲੇ ਬੜਾ ਤੰਗ ਕਰ ਰਿਹਾ। ਇੱਕ ਮਿੰਟ ਯਾਰ, ਬਾਹਰ ਹੀ ਆਉਣਗੇ ਹੁਣ ਤਾਂ ਐਂ ਲੱਗਦਾ ਇਹ। ਓਏ ਜ਼ਿਆਦਾ ਧੱਕਾ ਕਰ ਰਿਹਾ ਹਨਾ, ਹਟ ਜਾਓ, ਆ ਗਿਆ ਅੰਦਰ। ਚਲੋ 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 ਚਲੋ, ਆ ਜਾਓ। ਇਹ ਤਾਂ ਉਹ ਸੀਨ ਯਾਦ ਆ ਗਿਆ ਜਦੋਂ ਨਾ ਉਧਰ ਘਰੇ ਬਾਜ਼ੀਆਂ ਛੱਡਦੇ ਹੁੰਦੇ ਸੀਗੇ ਤੇ ਆਪ ਜਾਂਦੇ ਹੁੰਦੇ ਸੀ ਜਦੋਂ ਬਾਜ਼ੀਆਂ ਤੇ, ਆਉਂਦਿਆਂ ਨੂੰ ਕਬੂਤਰਾਂ ਨੇ ਖੁੱਡਾ ਨਹੀਂ ਖੋਲਣ ਦਿੰਦੇ ਹੁੰਦੇ ਸੀ ਮੈਨੂੰ। ਖੁੱਡਾ ਖੋਲ੍ਹਣ ਨਹੀਂ ਦਿੰਦੇ ਕਬੂਤਰ ਯਾਰ, ਜੇ ਖੁੱਡਾ ਖੋਲੂਗਾ ਤਾਂ ਬਾਹਰ ਨਿਕਲਣਗੇ। ਤੂੰ ਐਂ ਹਿਸਾਬ ਲਾ ਲਾ, ਇੰਨਾ ਧੱਕਾ ਕਰਦੇ ਸੀ ਆ ਕੇ। ਤੇ ਮਸਾਂ ਨਾ ਅੱਧੇ ਘੰਟੇ 'ਚ ਪਾਣੀ ਪਾਉਂਦਾ ਬਾਹਰ 'ਚ ਬਹਿ ਕੇ, ਹੌਲੀ ਹੌਲੀ ਟਿਕਾ ਨਾਲ ਵੇਂਹਦਾ ਵੀ ਸਾਰੇ ਟਿਕ ਗਏ, ਫੇਰ ਖੁੱਡਾ ਖੋਲ੍ਹਦਾ। ਖੁੱਡਾ ਖੋਲ੍ਹਣੇ ਸੀ, ਬਾਹਰ ਆਏ ਸਾਰੇ ਸ਼ੁਕਰੀਆ ਵੇ। ਤੇ ਬਾਕੀ ਦਮਣੀ ਤੇ ਟਿਵਲੀ ਬੈਠੇ ਹੋਏ ਨੇ ਦੋਵੇਂ, ਆਉਣ ਵਾਲੇ ਸਮੇਂ ਦੇ ਉੱਭਰਦੇ ਪਲੇਅਰ, ਠੀਕ ਹੈ ਕਿ ਨਹੀਂ?
ਡਿਬੇਟ ਚੱਲੀ ਜਾਂਦੀ ਆ। ਤਾਂ ਉੱਭਰ ਗਿਆ।
ਨਹੀਂ, ਸਾਰੇ ਸਾਰੇ ਉੱਭਰਾਂ ਹੀ ਕੱਢਦੇ।
ਆਹ ਤਾਂ ਸਟਾਰ ਬਣ ਗਿਆ।
ਨਹੀਂ ਨਹੀਂ, ਸਾਰੇ ਹੀ ਬਣਾਂਗੇ ਆਪਾਂ।
ਨਹੀਂ, ਇਹਦੇ ਪਹਿਲਾਂ ਬਣ ਚੁੱਕੇ ਆ।
ਆਪਾਂ ਯਾਰ ਕਿਹਨੂੰ ਆਪਾਂ ਆਈਡਲ ਮੰਨ ਕੇ ਚੱਲ ਰਹੇ ਆ? ਅਮਰੀਕੀ ਦੇ ਲੈਵਲ ਦੇ ਅਸੀਂ ਉਸਤਾਦ ਬਣਨਾ ਹੈ।
ਨਹੀਂ, sukhjinder ਨੂੰ,
ਨਹੀਂ, sukhjinder ਦੇ ਲੈਵਲ ਦੇ ਬਣਨਾ ਆਪਾਂ, ਠੀਕ ਹੈ।
sukhjinder peori ਹਾਂ, ਸਟਾਰ ਆ
ਚਲੋ ਭਾਈ ਇੱਧਰ ਵੀ ਰੱਖ ਦਈਏ, ਠੀਕ ਹੈ।
ਅੱਜ ਦੇ ਦਿਨ ਦਾ ਸਟਾਰ।
ਅੱਜ ਦੇ ਦਿਨ ਦਾ ਸਟਾਰ ਆ ਉਹ, 5 ਸਟਾਰ ਲੱਗਿਆ ਅੱਜ ਹੀ ਉਹਦੇ। ਲਓ ਜੀ, ਤੇ ਇੱਧਰ ਬੈਠ ਕੇ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ, ਜ਼ਿਆਦਾ ਲੇਟ ਹੋ ਗਏ ਬਈ ਤਾਂ ਕਬੂਤਰ ਤੜਫੜ ਕਰੀ ਜਾਂਦੇ ਆ। ਪਾਣੀ ਇਹਨਾਂ ਕੋਲੇ ਪਿਆ ਯਾਰ, ਪਾਣੀ ਵਾਲਾ ਕੋਈ ਸੀਨ ਨਹੀਂਗਾ ਕੋਈ। ਤੇ ਇੱਧਰ ਬੱਚਿਆਂ ਨੂੰ ਵੀ ਰੱਖੀਏ ਆਪਾਂ ਦੂਜਾ ਦਾਣੇ, ਠੀਕ ਹੈ।
ਹੱਥ ਦੇ ਸਾਰੀ ਜ਼ਿੰਦਗੀ ਦਾ ਚੋਰ।
ਤੇ ਬਾਹਰ ਇੱਧਰ ਦਵਾਈਆਂ ਸ਼ੇਅਰ ਕੀਤੀਆਂ ਜਾ ਰਹੀਆਂ ਕਬੂਤਰਾਂ ਦਾ ਬਿਮਾਰੀਆਂ ਬਾਰੇ।
ਇਹ ਮੈਂ ਸ਼ੇਅਰ ਕਰਦਾ ਨਹੀਂ ਹੁੰਦਾ ਵੈਸੇ। ਮੈਂ ਅੱਖਾਂ ਦੀ ਦਵਾਈ ਵੀ ਦੱਸੀ ਇਹਨਾਂ ਨੂੰ, ਟੀਮ ਨੂੰ ਮੈਂ।
ਕੀ ਕਿਵੇਂ ਕੀ ਟਿਵਲੀ ਨੂੰ? ਹਾਂ, ਇਹਦੇ ਅੱਖਾਂ ਵਾਲਾ ਬਾਹਲਾ ਬੁਰਾ ਹਾਲ ਆ ਨਾ ਯਾਰ ਟਿਵਲੀ।
ਹਾਂ, ਇਹ ਕਹਿੰਦਾ ਮੈਨੂੰ ਦੱਸ, ਕਹਿੰਦਾ ਕਿਵੇਂ ਕਰੀਏ।
ਹਾਂ
ਮੈਨੂੰ ਕਿਹਾ ਇੱਕ ਬੂੰਦ ਦਾਰੂ ਦੀ, ਠੀਕ ਹੈ, ਤੇ ਇੱਕ ਬੂੰਦ ਦੇ ਵਿੱਚ ਪਾਣੀ ਦੀ, ਇੱਕ ਬੂੰਦ ਬਾ ਇੱਕ ਅੱਖ 'ਚ ਪਾਉਣੀ ਹੈਗੀ ਤੇ ਤੜਕ ਨੂੰ ਐਡੀ ਐਡੀ ਅੱਖਾਂ ਕਬੂਤਰਾਂ ਦੀਆਂ ਸਾਫ ਪੂਰੀਆਂ ਮਹਾ ਵਧੀਆ ਇੱਕ ਨੰਬਰ ਬਣ ਜਾਣੀ ਜਮਾਂ।
ਹਾਂ ਹਾਂ, ਇੱਕ ਬੂੰਦ ਪਾਣੀ ਦੀ, ਠੀਕ, ਆੜੀਆਂ ਆੜੀਆਂ ਪੂਰੀਆਂ, ਠੀਕ ਹੈ। ਬਾਹਲੀ ਤਗੜੀ ਦਵਾਈ ਦੱਸਤੀ ਤਾਂ ਬਣੀ ਉਹਦੀ ਮਾੜਾ ਮਾੜਾ ਕਰਾਰਾ ਲਾ ਦਈਏ ਜੇ ਆਪਾਂ ਉਹਨਾਂ ਦੇ।
ਇਹ ਫਿਰ ਦਾਰੂ ਤਾਂ ਫਿਰ ਇਹ ਜਿਹੜੀ ਦਾਰੂ ਬਾਈ, ਉਹ ਚਿਕਨ ਲੱਗੂ ਨਾਲ, ਚਿਕਨ ਚਿਕਨ ਜ਼ਰੂਰੀ ਆ, ਉਹ ਮੇਰੇ ਵਾਸਤੇ ਆ, ਉਹਨਾਂ ਵਾਸਤੇ ਨਹੀਂ ਉਹ।
ਚਿਕਨ ਜ਼ਰੂਰੀ ਹੈ, ਤੈਨੂੰ ਚਾਹੀਦਾ ਹੈ?
ਫੇਰ ਹੀ ਗੇਮ ਦੱਸੂਗਾ, ਅੱਧੀ ਦੱਸੀ ਗੱਲ ਮੈਂ। ਤੇ ਜੋ ਚਿਕਨ ਲਿਆ ਤਾਂ ਮੈਨੂੰ ਤੇ ਨਾਲ ਬੋਤਲ ਆ ਗਈ, ਤੇ ਬਾਕੀ ਗੇਮ ਤੁਹਾਨੂੰ ਸਾਰੀ ਦੱਸ ਦੂੰ ਮੈਂ।
ਉਹ ਠੀਕ, ਹਾਂ
ਦੱਸੂ ਪੀ ਕੇ, ਪਰ ਉਦੋਂ ਪਹਿਲਾਂ ਨਹੀਂ ਦੱਸਦਾ ਮੈਂ।
ਬੋਤਲ ਠੰਡੇ ਦੀ ਪੀ ਕੇ?
ਪੀ ਕੇ ਦੱਸੂ।
ਓਕੇ ਹੈ, ਗੇਮ ਲੈਣੀ ਹੈ ਤਾਂ ਆਜੋ, ਸਸਤੀ ਹੱਲ ਹੈ। ਠੀਕ ਹੈ ਕਿ ਨਹੀਂ?
ਕੰਮ ਹਰਾ ਯਾਰ।
ਇਹ ਆਂਦਾ ਕੰਮ।
ਕਿੱਡੀ ਗੱਲ ਹੈ।
ਲਓ ਜੀ, ਇਧਰਲੇ ਖੁੱਡੇ ਚ ਵੀ ਰੱਖ ਦਈਏ ਆਪਾਂ ਬੱਚਿਆਂ ਨੂੰ ਦਾਣੇ।
ਉਹਦਾ ਕੁਛ ਨਹੀਂ, ਫਿਰ 1000।
ਅੱਛਾ, ਸਾਰਾ ਉਸਤਾਦ 1000 ਚ।
ਵਾਸਤੇ ਜੀ 1000 ਰੁਪਏ ਲਊ ਸਿਰਫ ਹੀ।
ਉਸਤਾਦੀ ਦਾ।
ਪੈਸੇ ਨਹੀਂ ਲੈਂਦਾ।
ਹਾਂ, ਉਹ ਵੀ ਜਿਹੜਾ ਮਾਨ ਤਾਨ।
ਜਿਹੜੀ ਸਮੱਗਰੀ ਲੱਗੂਗੀ ਆਪਣੀ।
ਹਾਂ, ਸਮੱਗਰੀ।
ਉਹੀ ਹੈ। ਸਮੱਗਰੀ ਹੈ ਬਸ ਬਹੁਤ। ਜਿਹੜੀ ਸਮੱਗਰੀ ਲੱਗਣੀ ਉਹੀ ਹੈ।
ਜੇ ਕਿਸੇ ਨੇ ਉਸਤਾਦ ਧਾਰਨਾ ਤਾਂ।
ਹਾਂ, ਬਸ ਬਾਹਲਾ ਕੁਛ ਨਹੀਂ ਮੰਗ।
ਮੰਗ।
ਸਾਰੀ ਗੇਮ ਦੱਸੂਗਾ ਮੈਂ। ਦੱਸੂ ਪਰ 11 ਤੋਂ ਬਾਅਦ, ਰਾਤ ਨੂੰ, ਉਦੋਂ ਪਹਿਲਾਂ ਨਹੀਂ। ਪੂਰਾ ਮਾਈਕ ਮੂਕ ਲਾ ਕੇ ਫੇਰ।
ਸਿਰਾ ਓਕੇ ਕਰ, ਰਿਪੋਰਟਾਂ ਔਨ ਟੌਪ ਹੋਇਆ ਵਾ ਕੰਮ ਕਹਿੰਦੇ। ਲਓ ਜੀ, ਤੇ ਇੱਧਰ ਬੈਠਕ 'ਚ ਵੀ ਵਾਟਰ ਪਾਤਾ ਬਰੋ ਕਬੂਤਰਾਂ ਨੂੰ ਆਪਾਂ ਸਾਰਿਆਂ ਨੂੰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰੇ ਆਂਦੀ 2 ਦਿਨਾਂ ਬਾਅਦ, ਕੋਈ ਜ਼ਿਆਦਾ ਦਿਨ ਨਹੀਂ ਹੋਏਗੇ ਹੱਸੇ ਹੋਣਾ, ਠੀਕ ਹੈ। ਇੱਕ ਮਿੰਟ, ਪਹਿਲਾਂ ਤਾਂ ਐਂਟਰ ਹੋਈ ਅੰਦਰ ਬਾਬਿਓ, ਤੇ ਸਾਰੀਆਂ ਰਿਪੋਰਟਾਂ ਓਕੇ ਆ ਬਾਈ। ਕਹਿਣ ਦਾ ਭਾਵ ਸਾਰੇ ਖੁੱਡਿਆਂ ਦੀਆਂ, ਸਾਰੇ ਕਬੂਤਰਾਂ ਦੀਆਂ, ਸਾਰੇ ਬੱਚਿਆਂ ਦੀਆਂ, ਸਾਰੇ ਆਂਡਿਆਂ ਦੀਆਂ, ਸਭ ਕਾਸ਼ੇ ਦੀਆਂ, ਠੀਕ ਹੈ। ਤੇ ਆਹ ਖੁੱਡੇ ਵਾਲੇ ਕਬੂਤਰ ਥੋੜ੍ਹੀ ਭੁੱਖ ਵੱਧ ਨਹੀਂ ਮੰਨਦੇ, ਇਹਦੇ ਨਾਲ ਬੱਚੇ ਹੀ ਵੱਧ ਹੈ ਬਰੋ, ਤਾਂ ਕਰਕੇ ਇਹਨਾਂ ਨੂੰ ਦੂਰੀ ਵਾਰ ਫੇਰ ਦਾਣੇ ਪਾਉਣੇ ਪੈਂਦੇ ਵੇਖ ਕੇ। ਹੁਣ ਆਉਣ ਸਾਰ ਇਹਨਾਂ ਨੂੰ ਫੇਰ ਦਾਣਿਆਂ ਦੀ ਕੌਲੀ ਪਈ ਆ ਭਰ ਕੇ ਮੈਂ, ਠੀਕ ਹੈ ਕਿ ਨਹੀਂ? ਤੇ ਇੱਧਰ ਤਾਂ ਪਈ ਆ ਟਰੇ 'ਚ ਹਜੇ। ਮੰਨ ਕੇ ਚੱਲੋ ਯਾਰ ਵੀ ਦਾਣੇ ਪਾਣੀ ਪਾਉਣ ਦਾ ਤੁਹਾਨੂੰ ਤਰੀਕਾ ਮੈਂ ਦੱਸ ਦਿੰਦਾ। ਪਹਿਲੀ ਗੱਲ ਹੁਣ ਤੁਸੀਂ ਐਂ ਨਾ ਕਹੋ ਵੀ ਤਾਂ ਆਪ ਹੀ ਗਲਤ ਕਰਦੇ, ਕੀ ਤਰੀਕਾ ਦੱਸੂਗਾ। ਵੀ ਦਾਣੇ ਉਸ ਹਿਸਾਬ ਦੇ ਪਾਓ ਵੀ ਸਾਰੇ ਕਬੂਤਰ ਚੁੱਕ ਕੇ, ਸਾਰੇ ਕਬੂਤਰ ਚੁੱਕਣ ਤੋਂ ਬਾਅਦ ਉਹ ਦਾਣੇ ਮੰਨ ਕੇ ਚੱਲੋ ਵੀ 2 ਕੁ ਘੰਟੇ ਤੱਕ ਦਾਣੇ ਟਰੇ 'ਚ ਪਏ ਰਹਿਣ ਮਾੜੇ ਮੋਟੇ, ਤੇ 2 ਘੰਟੇ 'ਚ ਉਹ ਵੀ ਸਾਫ਼ ਹੋ ਜਾਣ। ਇੰਨੇ ਕੁ ਦਾਣੇ ਪਾਓ ਬਸ ਕਬੂਤਰਾਂ ਨੂੰ, ਠੀਕ ਹੈ। ਤੇ ਬਾਕੀ ਸਭ ਕੁਛ ਓਕੇ ਰਿਪੋਰਟਾਂ ਨੇ ਬਰੋ। ਬੱਚੇ ਬੁੱਚਿਆਂ ਨੂੰ ਦੇਖ ਲਿਆ, ਵੱਡਿਆਂ ਨੂੰ ਦੇਖ ਲਿਆ, ਲੌਕ ਵਗੈਰਾ ਲਾ ਤੇ ਇਹ ਉਹ ਸਾਰਾ ਕੰਮ ਅੱਜ ਦੀ ਘੜੀ। ਤੇ ਓਕੇ ਜੀ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਤੇ ਜਾਂ ਖੁੱਲੀ ਤਾਂ। ਤੇ ਬਾਕੀ ਠੀਕ ਆ, ਬਾਏ ਬਾਏ, ਗੁੱਡ ਨਾਈਟ ਸਾਰੇ ਨੂੰ, ਸੋਹਣੇ ਸਾਰੇ, ਲਵ you.